ਅੱਜ ਸੌ ਚੁੱਕਾਈ ਗਈ ਹੈ ਪੰਚਾਂ ਨੂੰ ਨੇਮ ਮੋਟਿਵ ਕੀ ਹੈ ਇਹ ਲੱਗਦਾ ਕਿ ਇਹ ਲੋਕਾਂ ਨੇ ਜਿਹੜਾ ਮਾਲਾ ਦੇ ਪੰਚਾਂ ਨੂੰ ਚਰਨ ਦੀ ਕੀ ਜ਼ਰੂਰਤ ਹੈਗੀ ਹੈ ਜ਼ਮੀਨ ਦੇ ਉੱਤੇ ਅੱਜ ਪੰਚ ਸਹਿਬਾਨਾਂ ਨੂੰ ਜੋ ਲੱਖਾਂ ਪਤੀ ਆਪਣੇ ਪਿੰਡਾਂ ਤੋਂ ਪੰਚ ਚੁਣੇ ਗਏ ਉਹਨਾਂ ਨੂੰ ਅੱਜ ਸੌ ਚੁੱਕ ਸੌ ਚੁੱਕਾਈ ਗਈ ਸੋ ਸਭ ਤੋਂ ਪਹਿਲਾਂ ਤੇ ਮੈਂ ਪੰਚ ਸਹਿਬਾਨਾਂ ਨੂੰ ਪੈਣਾ ਨੂੰ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਜਿੰਨਾ ਜਿੰਨਾ ਨੇ ਅੱਜ ਸੌ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੂੰ ਬੇਨਤੀ ਲਗਾਈ ਗਈ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿਕਾਸ ਦੇ ਵੱਤ ਵੱਜ ਮਤੇ ਪਾਓ ਸਰਪੰਚ ਸਹਿਬਾਨਾਂ ਨੂੰ ਨਾਲ ਲੈ ਕੇ ਪੂਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਬਜ਼ੁਰਗਾਂ ਨੂੰ ਨਾਲ ਲੈ ਕੇ ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜੇ ਵਿਕਾਸ ਦੇ ਕੰਮ ਤੁਸੀਂ ਭੇਜੋਗੇ ਸਰਕਾਰ ਤੁਹਾਨੂੰ ਵੱਤ ਵੱਤ ਫੰਡ ਦੇਵੇਗੀ ਸੋ ਨਾਲ ਹੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ ਪਹਿਲੇ ਦਿਨ ਤੋਂ ਇਸ ਲਈ ਤੇ ਚੱਲੇ ਹੋਏ ਨੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਸੋ ਇਹ ਸਾਰੀਆਂ ਪੰਚਾਇਤਾਂ ਸਹਿਬਾਨ ਪਿੰਡ ਵਾਸੀ ਨਾਲ ਲੈ ਕੇ ਇਹ ਸਾਡਾ ਸਾਥ ਦੇਣਗੇ ਸਰਕਾਰ ਦਾ ਸਾਥ ਦੇਣਗੇ ਤੇ ਪੰਜਾਬ ਦੇ ਜਿੱਥੇ ਪੰਜਾਬ ਰੰਗਲਾ ਪੰਜਾਬ ਬਣੂਗਾ ਨਸ਼ਾ ਮੁਕਤ ਪੰਜਾਬ ਬਣੂਗਾ ਤੇ ਪਿੰਡਾਂ ਦੇ ਵਿਕਾਸ ਕਾਰਜਾਂ ਦੀ ਵੀ ਜਿਹੜੀ ਹੈ ਨੇਰੀਆ ਉਹ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ। ਨਸ਼ੇ ਨੂੰ ਲੈ ਕੇ ਤੁਸੀਂ ਅੱਜ ਪਿੰਡ ਵਾਸੀਆਂ ਨੂੰ ਕੁਝ ਕਿਹਾ ਵਾ ਸਪੈਸ਼ਲੀ ਕਿ ਕੋਈ ਨਸ਼ਾ ਵੇਚਣ ਆਂਦਾ ਤਾਂ ਉਹ ਕੀ ਮੈਂ ਦੇਖੋ ਪਹਿਲਾਂ ਵੀ ਇਹ ਬੇਨਤੀ ਲਈ ਸੀ ਕਿ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੱਲ ਲਗਾ ਰਿਹਾ ਹੈ ਉਹ ਜਿਹੜਾ ਸਖਸ਼ ਜੇ ਕੋਈ ਹੁੰਦਾ ਸਖ ਲੱਤ ਤੋੜਨ ਦੀ ਸਰਕਾਰ ਉਹਦੇ ਨਾਲ ਕਿਉਂਕਿ ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ਾ ਲਾ ਕੇ ਮੋਦੇ ਮੂੰਹ ਵੱਲ ਭੇਜ ਰਿਹਾ ਕਿ ਇਹੋ ਜਿਹੀ ਲੱਕ ਤੋੜੀ ਜਾਵੇ ਤਾਂ ਇਹਨੂੰ ਅਕਲ ਆ ਸਕੇ ਕਿ ਮੈਂ ਬਹੁਤ ਗਲਤ ਕੰਮ ਕਰਦਾ ਸੀ ਤੇ ਪੰਜਾਬ ਨੂੰ ਜਿਹੜਾ ਕਿਸਨੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਸਰਵਾਰ ਕੀਤੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਇਸ ਪਾਸੇ ਚੱਲੀ ਹੈ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ ਤੇ ਜਿਹੜਾ ਅਫਸਰ ਸਹਿਮਾਨ ਪੁਲਿਸ ਪ੍ਰਸ਼ਾਸਨ ਬਹੁਤ ਸਾਥ ਦੇ ਰਿਹਾ ਤੇ ਉਹਨਾਂ ਦੇ ਟਾਈਮ ਦੇ ਵਿੱਚ ਬਾਕੀ ਪੰਜਾਬ ਜਿਹੜਾ ਨਸ਼ਾ ਮੁਕਤ ਸਰਕਾਰੀ ਭੇਡਿਆ ਮਾਰੇ ਵੀ ਕਿਹਾ ਜਾਊਗਾ ਦੱਸਿਆ ਜਾਵੇ ਤੁਹਾਨੂੰ ਕਿੰਦਾ ਜੀ ਕਾਲੀਆਂ ਭੇਡਿਆ ਮਾਰੇ ਵੀ ਦੱਸਿਆ ਜਾਵੇ ਕਿਹੜਾ ਜੀ ਦੱਸੋ ਜਿਹੜੀਆਂ ਨਸ਼ਾ ਵੇਚਦੀਆਂ ਕਾਲੀਆਂ ਪਿੰਡਾਂ ਜੀ ਇਹ ਸਾਰੀਆਂ ਨਸ਼ਾ ਵੇਚਣ ਵਾਲੇ ਕਾਲੀਆਂ ਪਿੰਡਾਂ ਕਹ ਲੋ ਜਾਂਦੇ ਕਹ ਲੋ ਜਿਹੜੇ ਪੰਜਾਬ ਨੂੰ ਨਸ਼ੇ ਨੂੰ ਇਸ ਪਾਸੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲਦੇ ਆ ਇਹਨਾਂ ਨੂੰ ਤੇ ਸਾਰਾ ਜੀ ਸਜ਼ਾ ਮਿਲਣੀ ਚਾਹੀਦੀ ਕਿ ਦੁਬਾਰਾ ਕੋਈ ਸੋਚੇ ਵੀ ਨਾ ਸੋ ਪੰਜਾਬ ਸਰਕਾਰ ਪੰਜਾਬ ਦੇ ਵਸਨੀਕਾਂ ਦੇ ਨਾਲ ਹੈ ਅੱਜ ਪੰਚ ਸਹਿਬਾਨਾਂ ਨੂੰ ਮੁਬਾਰਕਬਾਦ ਸੋ ਅੱਜ ਜਿਹੜੀ ਸੋਚਕ ਸਮਾਗਮ ਬੜੇ ਪੰਚ ਸਹਿਬਾਨ ਸਾਰੇ ਜਿਹਨੇ ਪਹੁੰਚੇ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਭੈਣਾਂ ਨੂੰ ਵੀਰਾਂ ਨੂੰ ਤੁਸੀਂ ਮੈਂ ਨਹੀਂ ਕਹਿੰਦਾ ਤੁਹਾਡਾ ਸਾਰੇ ਮੀਡੀਆ ਵਾਲੇ ਪਰ ਆਉਂਦਾ ਹੈ। ਸਤਿਕਾਰ ਕਮੰਦੀ ਚਾਹੀ ਚੰਡੀ ਨੇ ਬਿਆਹ ਦਿੱਤਾ ਹੈ ਮਹਿਲਾਵਾਂ ਤੇ ਪਹਿਲਾ ਵੀ ਕਿਉਂਕਿ ਸਰ ਇਦਾਂ ਦੀਆਂ ਚੀਜ਼ਾਂ ਇਲੈਕਸ਼ਨਾਂ ਦੇ ਵਿੱਚ ਬਾਹਰ ਆਉਂਦੀਆਂ ਨੇ। ਦੇਖੋ ਹਮੇਸ਼ਾ ਹਰ ਗੱਲ ਸੋਚ ਕੇ ਬੋਲਣਾ ਚਾਹੀਦਾ। ਭੈਣਾ ਮਤਾਵਾਂ ਨੂੰ ਜਿਹੜਾ ਸਤਿਕਾਰ ਮਿਲਣਾ ਚਾਹੀਦਾ। ਸੋ ਜੋ ਵੀ ਉਹਨੇ ਕਿਹਾ ਮੈਂ ਸੁਣਿਆ ਨਹੀਂ। ਪਰ ਜਿਹੜੀਆਂ ਭੈਣਾ ਮਤਾਵਾਂ ਸਾਡੀਆਂ ਮਾਵਾਂ ਜਨਨੀ ਆ ਪੰਜਾਬ ਨੂੰ ਨੌਜਵਾਨਾਂ ਨੂੰ ਪੂਰੇ ਦੇਸ਼ ਦੀ ਜਨਨੀ ਹੈ ਔਰਤ ਨੂੰ ਕਿਹਾ ਗਿਆ ਪੈਣਾ ਬਾਰੇ ਮਾੜਾ ਸੋਚ ਬੋਲਣਾ ਆਪਣੇ ਆਪ ਹੀ ਉਹ ਆਪਣੇ ਉਹ ਇੱਕ ਬਹੁਤ ਮਾੜੀ ਹਰਕਤ ਸੋ ਮੈਂ ਤੇ ਹਮੇਸ਼ਾ ਹੀ ਪੈਣਾ ਦਾ ਮਤਾਬਲਾ ਸਤਿਕਾਰ ਕਰਦਾ ਸਰਕਾਰ ਸਾਡੀ ਪੂਰੀ ਪੈਣਾ ਮਸਲਾਵਾਂ ਦਾ ਸਾਥ ਦਿੰਦੀ ਹੈ ਸਤਿਕਾਰ ਕਰਦੀ ਹੈ ਸੋ ਜੋ ਵੀ ਉਹਨੇ ਕਿਹਾ ਮਾੜਾ ਕਿਹਾ ਸੋ ਨਹੀਂ ਕਹਿਣਾ ਚਾਹੀਦਾ ਪਹਿਲਾਂ ਪਾਰਟੀ ਜਿੰਮੇ ਚੌਣਾ ਕਿਹੋ ਜੀ ਤਿਆਰੀ ਪਾਰਟੀ ਦੀ ਪਾਰਟੀ ਦੇਖੋ ਚਾਰੇ ਬਾਈ ਇਲੈਕਸ਼ਨਾਂ ਚ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਆ ਫੋ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ ਉਹਨਾਂ ਨੂੰ ਪਤਾ ਕਿ ਪਹਿਲੀ ਸਰਕਾਰ ਜਿਹੜੀ ਆਈ ਹੈ ਜਿਹੜੀ ਲੋਕਾਂ ਦੇ ਨਾਲ ਦੇ ਕੇ ਲੋਕਾਂ ਦੇ ਵਿੱਚ ਰਹਿ ਕੇ ਜਿੰਨੇ ਵੀ ਸਾਡੇ ਐਮਐਲਏ ਸਬਾਨ ਬਨਵੇਂ ਜਿੱਤੇ ਸੀ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਹਰ ਮੁਸ਼ਕਲ ਨੂੰ ਦੂਰ ਕੀਤਾ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉੱਤੇ ਕੰਮ ਚੱਲ ਰਿਹਾ ਤੇ ਸੋ ਆਉਣ ਵਾਲੇ ਟਾਈਮ ਤੇ 2.5 ਸਾਲ ਬੈਲੈਂਸ ਪਏ ਆ 2.5 ਸਾਲ 3 ਸਾਲ ਤੇ ਲੋਕਾਂ ਨੂੰ ਪਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਤੇ ਜਿਹੜਾ ਹਲਕੀਚਾਰ ਬਾਏ ਇਲਕਸ਼ਨਾ ਤੇ ਐਮਐਲਏ ਜੀ ਸਰਕਾਰ ਦੇ ਹੋਵੇਗਾ ਤੇ ਜਿਹੜੇ ਵਿਕਾਸ ਦੇ ਕੰਮ ਤੇਜ਼ੀ ਨਾਲ ਚੱਲਦੇ ਨੇ ਉਹ ਰਾਹੁਲ ਜਾਂਦੀਆਂ ਦੌਰਾਨ ਵੀ ਰਾਹੁਲ ਨਾਲ ਦੀ ਹਮੇਸ਼ਾ ਫੇਰੀ ਆਇਆ ਇਸੇ ਦਾ ਜਿਹੜਾ ਫਰਕ ਪਏਗਾ ਮੈਨੂੰ ਤਾਂ ਲੱਗਦਾ ਨਹੀਂ ਫਰਕ ਸਰ ਐਮਰਜੈਂਸੀ ਫਿਲਮ ਨੂੰ ਲੈ ਕੇ ਕੀ ਕਰਨਾ ਚਾਹੁੰਗੇ ਸਰ ਜਿਹੜੀ ਐਮਰਜੈਂਸੀ ਫਿਲਮ ਅੱਜ ਦੇ 100 ਚੱਕ ਸਮਾਗਮ ਹੈ ਜੀ ਉਹਦੇ ਤੇ ਬਹੁਤ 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 ਪੰਜ ਕਿਨੇ ਪੰਜਾ ਨੇ ਅੱਜ ਜਿਹੜੀ ਹੈ 100 ਚੱਕੀ ਸਾਡੇ ਪੂਰੇ ਲਧਿਆਣਾ ਜੀਨੇ ਤੇ 6000 ਦੇ ਕਰੀਬ ਜਿਹੜੇ ਸਾਰੇ ਪਿੰਸਰ ਤੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਦੀ ਕੀ ਤਿਆਰੀ ਕੀਤੀ ਜਾ ਰਹੀ ਹੈ ਬਹੁਤ ਤਿਆਰੀ ਹੈ ਜੀ ਪੂਰੀ ਮੇਅਰ ਵੀ ਆਮ ਆਲੀ ਪਾਰਟੀ ਦੇ ਬਣੇਗਾ ਸਾਰੇ ਤੇ ਕੰਮਾਂ ਦੇ ਵਿਕਾਸ ਕਰ ਜਾਂ ਨੇਰੀ ਆਈ ਹੋਈ ਆ ਤੇ ਥੋੜੇ ਜਣਾਂ ਚ ਹੋਰ ਵੀ ਜਿਹੜੇ ਕੰਮ ਰਹਿੰਦੇ ਆ ਜਿਹੜੇ ਲੋਕਾਂ ਦੀ ਡਿਮਾਂਡ ਆ ਹਰ ਕੰਮ ਕੀਤਾ ਜਾਏਗਾ ਚਾਹੇ ਪਾਰਕਾਂ ਦਾ ਹੋਵੇ ਚਾਹੇ ਗਲੀਆਂ ਨਾਲੀਆਂ ਦਾ ਹੋਵੇ ਚਾਹੇ ਲਾਈਟਾਂ ਦਾ ਹੋਵੇ ਚਾਹੇ ਵਾਟਰ ਸਪਲਾਈ ਦਾ ਹੋਵੇ ਹਰ ਕੰਮ ਜਿਹੜਾ ਕਰਦੇ ਜਿਹੜੇ ਲੋਕ ਰਹਿ ਰਹੇ ਆ ਵਾਰਡਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਹਰ ਸੁਵਿਧਾ ਦਿੱਤੀ ਜਾਏਗੀ ਜੋ ਸਰਕਾਰ ਦਾ ਫਰਜਵੰਦ ਹੈ ਕਾਰਪਸ਼ਦ ਫਰਜਵੰਦ ਹੈ ਹਰ ਸੁਵਿਧਾਵਾ ਸਰਕਾਰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਸਰਪ੍ਰੀਤ ਸਿੰਘ ਬਾਲਦੇ ਆਪੀ ਇਹਨੂੰ ਕਿਸ ਤਿਕਿਆਂ ਦੇਖਦੇ ਹੋ ਸਟੈਂਡ ਦੇ ਬਾਰੇ ਸਟੀਫਨ ਕੀ ਕਹਿ ਰਹੇ ਹੋ ਸਰਪ੍ਰੀਤ ਸਿੰਘ ਬਾਲਦੇ ਸਟੀਫਨ ਨੂੰ ਕਿਸ ਤਿਕਿਆਂ ਦੇਖਦੇ ਹੋ ਸਟੈਂਡ ਉਹ ਸਟੈਂਟੀ ਆ ਜੀ ਉਹ ਸਟੈਂਡ ਦੇਖੋ ਕੱਲ ਜੂਥ ਨੂੰ ਲਾਤਾ ਜੀ ਇਹ ਗਲਤ ਹੋ ਰਿਹਾ ਜੀ ਉਹ ਆਪ ਹੀ ਸਾਰੇ ਸਟੈਂਡ ਵਾਈ ਸ਼ੁਰੂ ਤੋਂ ਖੇਲਦੇ ਆ ਲੋਕ ਜਾਣਦੇ ਆ ਹੁਣ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਅੱਜ ਪੰਚ ਸਾਹਿਬਾਂ ਨਾਲ ਸੌਂਚ ਚਕਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਨੇ ਮੇਰੀ ਡਿਊਟੀ ਨੂੰ